ਤੇ ਬੀਤੇ ਕੱਲ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਤਿੰਨ ਲੁਟੇਰੇ ਇੱਕ ਕੁੜੀ ਤੋਂ ਮੋਬਾਈਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਦਿਖਾਈ ਦਿੱਤੇ ਸੀ। ਇਸ ਦੌਰਾਨ ਉਹਨਾਂ ਵੱਲੋਂ ਕੁੜੀ ਨੂੰ ਘੜੀਸਿਆ ਗਿਆ। ਹਾਲਾਂਕਿ ਜਦੋਂ ਉਹ ਕੁੜੀ ਤੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਕੁੜੀ ਵੱਲੋਂ ਮੋਬਾਈਲ ਨਹੀਂ ਛੱਡਿਆ ਗਿਆ, ਜਿਸ ਕਾਰਨ ਲੁਟੇਰੇ ਉਸ ਨੂੰ ਕਈ ਸੌ ਮੀਟਰ ਤੱਕ ਬਾਈਕ ਦੇ ਨਾਲ ਹੀ ਘੜੀਸਦੇ ਲੈ ਗਏ ਸੀ। ਜਿਸ ਤੋਂ ਬਾਅਦ ਜਦੋਂ ਇਹ ਮਾਮਲਾ ਪੁਲਿਸ ਕੋਲ ਪਹੁੰਚਿਆ ਤਾਂ ਹੁਣ ਪੁਲਿਸ ਨੇ ਇਸ ਮਾਮਲੇ 'ਚ ਵੱਡੀ ਕਾਰਵਾਈ ਕਰਦਿਆਂ ਤਿੰਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਜੀ ਹਾਂ, ਜਲੰਧਰ ਦੇ ਪੁਲਿਸ ਕਮਿਸ਼ਨਰ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਲక్ష్ਮੀ ਵਾਸੀ ਗਾਰਡਨ ਕਲੋਨੀ ਜਲੰਧਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਅਤੇ ਉਸ ਦੀ ਭੈਣ ਕੰਮ ਤੋਂ ਵਾਪਸ ਆ ਰਹੇ ਸਨ ਤਾਂ ਉਹ ਜਦੋਂ ਘਰ ਦੇ ਅੰਦਰ ਜਾ ਰਹੀ ਸੀ ਤਾਂ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਨੂੰ ਪਹਿਲਾਂ ਧੱਕਾ ਦਿੱਤਾ ਅਤੇ ਫਿਰ ਉਹ ਮੋਬਾਈਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦਾ ਉਸ ਨੇ ਵਿਰੋਧ ਕੀਤਾ ਤਾਂ ਤਿੰਨੋਂ ਮੁਲਜ਼ਮ ਉਸ ਨੂੰ ਘੜੀਸਦੇ ਕਈ ਸੌ ਮੀਟਰ ਦੂਰ ਤੱਕ ਲੈ ਗਏ ਸੀ, ਜਿਸ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਵੀ ਹੋ ਗਈ ਸੀ। ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਨਹੀਂ, ਉਹ ਜਿਹੜੀ ਇੱਕ ਜਿਹੜਾ ਸਬਜੈਕਟ ਹੈਗਾ, ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ, ਅ, ਜਿਹਦੇ ਜਿਹਦੇ 'ਚ ਇੱਕ ਲੜਕੀ ਦੇ ਨਾਲ ਜਿਹੜੀ ਸਨੈਚਿੰਗ ਹੋਈ ਸੀ, ਉਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉਸ ਸੰਦਰਭ 'ਚ ਅ, ਜਿਹੜਾ ਹੈਗਾ ਅ, ਅਸੀਂ ਜਿਹੜਾ ਜਦੋਂ ਸਾਨੂੰ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤਾਂ ਇਮੀਡੀਏਟਲੀ ਅਸੀਂ ਜਿਹੜਾ F I R number ਇੱਕ ਸੌ ਅਠਾਨਵੇਂ ਅੰਡਰ ਸੈਕਸ਼ਨ ਤਿੰਨ ਸੌ ਚਾਰ, ਸੈਕਸ਼ਨ ਪੈਂਤੀ ਬੀ ਐਨ ਐਸ ਜਿਹੜਾ ਹੈਗਾ, ਸੱਤ ਨੌ ਨੂੰ ਅਸੀਂ ਜਿਹੜਾ ਪਰਚਾ ਡਿਵੀਜ਼ਨ ਨੰਬਰ ਛੇ 'ਚ ਰਜਿਸਟਰ ਕਰ ਲਿਆ ਸੀਗਾ। ਇਮੀਡੀਏਟਲੀ ਸੀਪੀ ਸਾਹਿਬ ਨੇ ਇਸ ਚੀਜ਼ ਤੇ ਬੜੇ ਕੋਗਨੀਜੈਂਸ ਲਿਆ, ਅਲੱਗ-ਅਲੱਗ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਅ, ਜਿਹੜੇ ਏਸੀਪੀ ਮਾਡਲ ਟਾਊਨ, ਐਸਐਚਓ, ਜਿਹੜੇ ਵੱਖ-ਵੱਖ ਐਸਐਚਓ ਜਿਹੜੇ ਹੈਗੇ ਉਹਦੇ 'ਚ ਲਾਏ ਗਏ ਸੀਗੇ। ਅਸੀਂ ਅ, ਇਸ ਨੂੰ ਚੈੱਕ ਕਰਦੇ ਹੋਇਆਂ ਅਸੀਂ ਜਿਹੜੇ ਤਿੰਨੋਂ ਅਕਿਊਜ਼ਡ ਹੈਗੇ, ਉਸ ਉਸ ਦੇ ਵਿੱਚ ਤਿੰਨ ਅਕਿਊਜ਼ਡ ਸੀ। ਅ, ਇੱਕ ਦਾ ਨਾਮ ਹੈ ਪਵਨਪ੍ਰੀਤ, ਦੂਜਾ ਨਾਮ ਗ- ਗਗਨਪ੍ਰੀਤ ਔਰ ਲਵਪ੍ਰੀਤ। ਅਸੀਂ ਤਿੰਨੋਂ ਨੂੰ ਅਰੈਸਟ ਕਰ ਲਿਆ ਹੈਗਾ। ਤਿੰਨੋਂ ਜਲ- ਜਲੰਧਰ ਦੇ ਰਹਿਣ ਵਾਲੇ ਹੈਗੇ। ਇਹਦੇ 'ਚ ਇੱਕ ਬੰਦਾ ਹੈਗਾ ਜਿਹੜਾ ਗਗਨਪ੍ਰੀਤ ਹੈ, ਅ, ਉਹਦੀ ਅ, ਗਗਨਪ੍ਰੀਤ ਅ, ਦੇ ਹੈ, ਉਹਦੇ ਆਲਰੇਡੀ ਜਿਹੜੇ ਹੈਗੇ ਪਰਚੇ ਦਰਜ ਹੈਗੇ। ਬਾਕੀ ਦੋਨਾਂ ਦੀ ਕੋਈ ਹਿਸਟਰੀ ਨਹੀਂ ਹੈਗੀ, ਬਾਕੀ ਅਸੀਂ ਚੈੱਕ ਕਰਾ ਰਹੇ ਹਾਂ।
ਤਾਂ ਜਲੰਧਰ ਪੁਲਿਸ ਕਮਿਸ਼ਨਰ ਮੁਤਾਬਕ ਥਾਣਾ ਡਿਵੀਜ਼ਨ ਨੰਬਰ ਛੇ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਸ ਦੀ ਤਫਤੀਸ਼ ਦੌਰਾਨ ਮੁਲਜ਼ਮਾਂ ਦੀ ਪਹਿਚਾਣ ਪਵਨਪ੍ਰੀਤ ਸਿੰਘ ਉਰਫ ਬੱਗਾ, ਪੁੱਤਰ ਜਸਵੰਤ ਸਿੰਘ, ਵਾਸੀ ਮੁਹੱਲਾ ਨੰਬਰ ਪੰਜ ਸੌ ਤਿਹੱਤਰ ਲਤੀਫਪੁਰਾ ਜਲੰਧਰ ਵਜੋਂ ਹੋਈ ਹੈ, ਜਦਕਿ ਦੂਜਾ ਮੁਲਜ਼ਮ ਗਗਨਦੀਪ ਸਿੰਘ ਉਰਫ ਗਗਨ ਵੀ ਏਕਤਾ ਵਿਹਾਰ ਨੇੜੇ ਕੁੱਕੀ ਢਾਬਾ ਜਲੰਧਰ ਦਾ ਦੱਸਿਆ ਗਿਆ ਹੈ। ਇਸੇ ਤਰ੍ਹਾਂ ਤੀਜਾ ਮੁਲਜ਼ਮ ਲਵਪ੍ਰੀਤ ਸਿੰਘ ਉਰਫ ਲਵ ਅਰਬਨ ਸਟੇਟ ਫੇਸ ਦੋ ਦਾ ਰਹਿਣ ਵਾਲਾ ਹੈ, ਜਿਸ ਨੂੰ ਕਿ ਹੁਣ ਪੁਲਿਸ ਨੇ ਕਾਬੂ ਕਰ ਲਿਆ ਹੈ। ਪੁਲਿਸ ਵੱਲੋਂ ਇਹਨਾਂ ਕੋਲੋਂ ਵਰਤਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ ਹੈ।
ਨਹੀਂ, ਐਜ਼ ਆਫ now ਤੋਂ ਅ, ਜਿਹੜਾ ਅ, ਇਹਨਾਂ ਦਾ ਅ, ਸੀ ਕਿ ਪਹਿਲਾਂ ਇਹਨਾਂ ਨੇ ਇੱਕ ਕ੍ਰਾਈਮ ਕੀਤਾ ਸੀ, ਬਾਕੀ ਅਸੀਂ ਚੈੱਕ ਕਰਵਾ ਰਹੇ ਜੀ ਕੀ ਹੈ।
ਨਹੀਂ, ਕੋਈ ਫੈਮਿਲੀ ਰਿਲੇਸ਼ਨ, ਕੋਈ ਇਹਨਾਂ ਦਾ ਖੂਨ ਨਾਲ ਸੰਬੰਧ ਕਿ ਦੋਸਤੀ ਨਾਲ ਸਾਹਮਣੇ ਆਪਸ ਬਾਤ में?
ਸਾਰੇ ਦੋਸਤ ਦੋਸਤੀ ਨੇ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਇਹਨਾਂ ਨੂੰ? ਗ੍ਰਿਫਤਾਰ ਕਿੱਥੋਂ ਕੀਤਾ ਇਹਨਾਂ ਨੂੰ?
ਜਲੰਧਰੋਂ ਗ੍ਰਿਫਤਾਰ ਹੈ ਜੀ।
ਜਲੰਧਰੋਂ ਕੀਤਾ। ਸਰ, ਇੱਕ ਫੋਟੋ ਜਿੱਦਾਂ ਜਾਰੀ ਕੀਤੀ ਹੈ, ਤਿੰਨਾਂ ਦੇ ਪੈਰ ਤੇ ਸੱਟ ਲੱਗੀ ਹੋਈ ਹੈ।
ਇਹ ਦੇਖੋ, ਉਹ ਉਹ ਐਕਚੁਅਲੀ ਜਦੋਂ ਅਸੀਂ ਫੜ ਰਹੇ ਸੀ ਤਾਂ ਉਸ ਵ- ਉਸ ਵੇਲੇ ਉਹ ਭੱਜ ਭੱਜ ਰਹੇ ਸੀ, ਇਸ ਜਿਹੜੇ ਸੱਟਾ ਲੱਗ ਲੱਗਿਆ ਲ- ਲ- ਲੱਗਿਆ ਸੱਟਾ ਲੱਗਿਆ ਸੀ।
ਭੱਜੇ ਨਹੀਂ ਕੋਈ। ਨਹੀਂ, ਚੰਗਾ ਹੈਗਾ, ਹੋਰ ਭਜਾਣਾ ਸੀ, ਹੋਰ ਲੈ ਕਰ ਲੈਣੀ ਚਾਹੀਦੀ। ਅੱਛਾ ਕੀਤਾ। ਠੀਕ ਹੈ, ਇੱਕ ਇੱਕ ਪੁੱਛ।
ਇਹਦੇ 'ਚ ਗਗਨ ਆਲਰੇਡੀ ਕਿਹਾ ਸੀ, ਜਿਹੜਾ ਗਗਨਪ੍ਰੀਤ ਹੈ ਉਹਦੇ ਅਗੇਂਸਟ ਤਿੰਨ F I R already register ਹੈਗੀ, ਉਹਦੇ ਪ੍ਰੀਵੀਅਸ ਹਿਸਟਰੀ ਹੈ। ਬਾਕੀ ਜਿਹੜਾ ਪਵਨਪ੍ਰੀਤ ਹੈ ਅਤੇ ਲਵਪ੍ਰੀਤ ਹੈ, ਉਹਨਾਂ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈ।
ਸਰ, ਆਪਸ ਲਿੰਕ ਕਿਵੇਂ ਆਏ ਨੇ? ਕੀ ਇਸ ਨਾਲ ਕੋਈ ਹੋਰ ਵੀ ਸੈਕਸ਼ਨ?
ਦੇਖੋ, ਆਹ ਤਾਂ ਤਫਤੀਸ਼ ਦਾ ਸਬਜੈਕਟ ਹੈ ਜੀ। ਅਸੀਂ ਐਜ਼ ਆਫ now ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਅਸੀਂ ਅ, ਜਿਹੜਾ ਇੰਟਰੋਗੇਸ਼ਨ ਇਹਨਾਂ ਦਾ ਕਰਨਾ ਹੈਗਾ, ਅ, ਇਹਨਾਂ ਨੂੰ ਅਸੀਂ ਦੇਖਣਾ ਹੈਗਾ, ਚੈੱਕ ਕਰਨਾ ਹੈ ਕਿ ਇਹਨਾਂ ਨੇ ਹੋਰ ਕਿੱਥੇ ਵੀ ਕਿਤੇ ਕਿਹੜਾ ਕਿਹੜਾ ਕ੍ਰਾਈਮ ਕੀਤਾ। ਅਸੀਂ ਉਹ ਜਿਹੜੇ ਅ, ਜਿਹੜੇ ਕੇਸਿਸ ਹੈ ਉਹ ਵੀ ਤਫਤੀਸ਼ ਦੇ ਵਿੱਚ ਹੈ, ਉਹ ਲੈ ਕੇ ਆਉਣਗੇ।
ਪਹਿਲੇ ਜਿਹੜੇ ਉਹ ਵੀ ਸਨੈਚਿੰਗ ਦੇ ਕੇਸ ਹੈਗੇ।
ਤਾਂ ਜਾਣਕਾਰੀ ਮੁਤਾਬਕ ਤਿੰਨਾਂ ਵਿੱਚੋਂ ਇੱਕ ਮੁਲਜ਼ਮ ਗਗਨਦੀਪ ਸਿੰਘ ਤੇ ਪਹਿਲਾਂ ਵੀ ਕਈ ਕੇਸ ਦਰਜ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਉੱਥੇ ਹੀ ਜਦੋਂ ਪੁਲਿਸ ਤੋਂ ਇਸ ਸੰਬੰਧੀ ਪੁੱਛਿਆ ਗਿਆ ਕਿ ਤਿੰਨਾਂ ਦੇ ਪੈਰਾਂ ਤੇ ਸੱਟਾਂ ਲੱਗੀਆਂ ਹੋਈਆਂ ਨੇ, ਤਾਂ ਪੁਲਿਸ ਕਮਿਸ਼ਨਰ ਹੱਸਦੇ ਨਜ਼ਰ ਆਏ। ਉਹਨਾਂ ਕਿਹਾ ਕਿ ਕਾਰਵਾਈ ਦੌਰਾਨ ਇਹਨਾਂ ਮੁਲਜ਼ਮਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਨੂੰ ਕਿ ਭੱਜਣ ਦੌਰਾਨ ਸੱਟਾਂ ਲੱਗੀਆਂ। ਹਾਲਾਂਕਿ ਹੁਣ ਤਿੰਨੋਂ ਮੁਲਜ਼ਮ ਕਾਬੂ ਆ ਗਏ ਨੇ। ਉਹਨਾਂ ਕੋਲੋਂ ਵਾਰਦਾਤ ਲਈ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ ਹੈ। ਜਲੰਧਰ ਤੋਂ ਰਾਜੂ ਗੁਪਤਾ, Central Punjab TV.